ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ, ਸੱਜੇ ਪਾਸੇ ਕਲੀਨਿਕ ਖੁੱਲ ਗਿਆ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ।
ਮੈਂ ਡਾਕਟਰ ਸੰਜੇ ਕੁਮਾਰ, ਏਏਸੀ ਮੁਹੱਲਾ ਸ਼ੇਰਪੁਰ, ਤੇ ਇੱਥੇ ਹਰ ਤਰ੍ਹਾਂ ਦੇ ਫੈਸਿਲਿਟੀਜ਼ ਗਵਰਨਮੈਂਟ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ। ਟੈਸਟ ਤੋਂ ਲੈ ਕੇ ਦਵਾਈਆਂ ਸਾਰੀਆਂ ਫ੍ਰੀ ਹਨ। ਇੱਥੇ ਡੇਲੀ ਅੱਸੀ ਤੋਂ ਨੱਬੇ ਪੇਸ਼ੈਂਟ ਆ ਰਹੇ ਆ, ਜਿਹੜੇ ਕਿ ਸਰਕਾਰ ਦੀ ਇਸ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਸਾਨੂੰ ਮੁਫਤ ਇਲਾਜ ਹੁੰਦਾ, ਮੁਫਤ ਦਵਾਈ ਮਿਲਦੀ, ਟੈਸਟ ਸਾਡੇ ਫ੍ਰੀ ਹੁੰਦੇ ਆ। ਛੇ ਮਹੀਨੇ ਤੋਂ ਦਵਾਈ ਚੱਲ ਰਹੀ ਮੇਰੀ ਮਦਰ ਦੀ, ਬਹੁਤ ਵਧੀਆ ਆ, ਠੀਕ ਆ ਹੁਣ।
ਅਸੀਂ ਇੱਥੇ ਨਕੋਦਰ ਸ਼ਹਿਰ ਦੇ ਹੀ ਹਾਂ, ਮੁਹੱਲਾ ਸ਼ੇਰਪੁਰ ਲਾਗੇ ਹੀ ਆ ਕਲੀਨਿਕ ਆ ਸਾਡੇ ਲਾਗੇ। ਡਾਕਟਰ ਸਾਹਿਬ ਬਹੁਤ ਵਧੀਆ ਵਾ, ਬਹੁਤ ਵਧੀਆ ਟ੍ਰੀਟਮੈਂਟ ਹੋ ਰਹੀ ਹੈ, ਬਹੁਤ ਹੀ ਵਧੀਆ ਦਵਾਈ ਦੇ ਰਹੇ ਆ, ਕੋਈ ਪ੍ਰੋਬਲਮ ਨਹੀਂ ਗੀ।
ਹਾਈਪਰਟੈਂਸ਼ਨ ਦੇ ਕਿੰਨੇ ਨੇ, ਸ਼ੂਗਰ ਦੇ ਕਿੰਨੇ ਨੇ, ਇਹਦੇ ਨਾਲ ਸਾਡੇ ਕੋਲੇ ਰਿਸਰਚ ਵਾਸਤੇ ਇੱਕ ਡਾਟਾ ਆ ਜਾਊਗਾ ਕਿ ਇਸ ਵਕਤ ਪੰਜਾਬ ਕਿਹੜੀ ਬਿਮਾਰੀ ਨਾਲ ਜੂਝ ਰਿਹਾ, ਉਹਦਾ ਤਾਂ ਕਿ ਇਲਾਜ ਕੀਤਾ ਜਾ ਸਕੇ।
ਉਹ ਪਿੱਛੇ ਉਹ
ਕੋਠਾ ਦੇਖਾ, ਕੱਲ ਸਾਡੇ ਸਾਹਮਣੇ ਗਿਰਿਆ ਜੀ ਉਹ।
ਤੁਹਾਡੇ ਸਾਹਮਣੇ
ਸਾਡੇ ਸਾਹਮਣੇ ਗਿਰ ਗਿਆ ਉਹ ਤਾਂ।
ਉਹ ਦੇਖੋ।
ਸਰ, ਪਿੱਛੇ ਹੋ ਜਾ ਤੇ ਖਾਰ ਪਈ ਸਰ, ਪਿੱਛੇ ਹੋਵੋ ਤੁਸੀਂ ਮਾੜਾ ਜਿਹਾ। ਸਰ, ਖਾਰ ਪਈ, ਪਿੱਛੇ ਹਟੋ।
ਉਹਦੇ ਚ ਨਾ ਉਹ ਉੱਥੇ ਤੱਕ ਆ
ਨਿਕਲੇ, ਪਿੱਛੇ ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਇੱਧਰ ਆ ਜਾਓ, ਇੱਧਰ ਆ।
ਪੈਸਾ ਇੱਧਰ ਆ ਜਾਓ ਸਰ। ਉਹ ਡਿੱਗੀ ਜਿੰਨੇ ਖੜਿਆ ਤਾਂ
ਥੱਲੇ ਮਿੱਟੀ ਨਿਕਲ ਆਉਂਦੀ, ਉੱਤੋਂ ਇੱਕੋ ਦਮ ਡਿੱਗ ਪੈਂਦੀ ਡਿੱਗ।
ਇਹਦਾ ਪਤਾ ਨਹੀਂ ਲੱਗਦਾ।
ਨਾਲ ਜਾ ਕੇ ਉਹ ਰੋਕ ਲਾ।
ਹਾਂਜੀ ਹਾਂਜੀ, ਹੁਣੇ ਕਿਹੜੀ ਲੱਗਦੀ ਨਾ ਤਾਂ ਹੁਣੇ ਗਿਰ ਰਹੀ, ਵੱਢੀ ਜਾਂਦਾ ਜੀ, ਉਹਨੂੰ ਵੀ ਵੱਢੀ ਜਾਂਦਾ ਇਹ।
ਨਾਲ ਦੀ ਨਾਲ ਸਿੱਟੀ ਜਾਂਦੇ ਆ। ਆ ਹੁਣੇ ਡਿੱਗੀ ਆ, ਪਹਿਲਾਂ ਤਾਂ ਕਟਾਈ ਚੱਲ ਰਹੀ ਸੀ, ਅਸੀਂ ਉੱਥੇ ਖੜੇ ਸੀ, ਉੱਧਰੋਂ ਡਿੱਗ ਜਨਾਬ।
ਪਾਣੀ ਪਿੱਛੋਂ ਵਗ ਰਿਹਾ ਪੂਰਾ। ਐਸਡੀਐਮ ਸਾਹਿਬ,
ਐਸਡੀਐਮ ਸਾਹਿਬ ਆਇਓ ਜਰਾ, ਐਸਡੀਐਮ ਸਾਹਿਬ।
ਐਸਡੀਐਮ ਸਾਹਿਬ।
ਐਸਡੀਐਮ ਸਾਹਿਬ ਆਏ ਜੀ।
ਐਸਡੀਐਮ ਸਾਹਿਬ ਆ ਜਾਓ। ਆ ਗਏ ਮੰਤਰੀ ਸਾਹਿਬ ਆਏ ਆ ਗਏ, ਡੀ ਸਾਹਿਬ ਵੀ ਆ ਰਹੇ ਆ।
ਹਾਂਜੀ ਹਾਂਜੀ ਆ ਰਹੇ ਨੇ।
ਲਾਓ ਟੀਮ ਜੀ ਪੂਰੀ।
ਕੋਈ ਦਿੱਕਤ ਨਹੀਂ ਸਰ, ਆਪਾਂ ਮਸ਼ੀਨ ਹੋਰ ਮੰਗਾ ਲਈ, ਇੱਕ ਮਸ਼ੀਨ ਹੋਰ ਲਾ ਦਿੰਦੇ ਆ, ਬਾਕੀ ਲੇਬਰ ਵਗੈਰਾ ਤਾਂ ਸਰ ਤਾਰ ਵਗੈਰਾ ਬੰਨੇ ਜਾਂਦੇ ਨੇ, ਤਿੰਨ ਤਿੰਨ ਬੰਦੇ ਦੋਨੋਂ ਪਾਸੇ ਲੱਗੇ ਹੋਏ।
ਜਿੱਥੋਂ ਟੱਕਰ ਪੈਂਦੀ ਪਹਿਲਾਂ ਉਹਨੂੰ ਰੋਕ ਲਈਏ।
ਉਧਰ ਹੀ ਯਾਰ, ਦੋਨੇ ਪਾਸੇ ਲਾ ਰਹੇ, ਉਧਰ ਵੀ ਲਾ ਰਹੇ ਆ, ਦੋਨੋਂ ਪਾਸੇ। ਹਾਂਜੀ।
ਇਹ ਆਪਣੇ ਐਕਸੀਅਨ ਡਰੇਨੇਜ।
ਠੀਕ।
ਹਾਂਜੀ ਹਾਂਜੀ ਸਰ, ਇੱਕ ਉੱਥੇ ਸਾਹਮਣੇ ਆ ਜੀ, ਤੇ ਸਰ ਗਾਣ ਗਾਣ ਟਰੈਵਲ
ਸਾਰੇ ਹੀ ਜੀ, ਇਹ ਨੌ ਸੌ ਫੁੱਟ ਦਾ ਏਰੀਆ ਵਾ ਲਗਭਗ।
ਜਿੱਥੇ ਇੱਥੇ ਸਰ ਆਪਾਂ ਰੋਕੀ ਜਾਂਦੇ ਹਾਂ, ਉਸ ਤੋਂ ਅੱਗੇ ਅੱਗੇ।
ਅੱਗੇ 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 ਵਧਾਓ।
ਇਹ ਇਹ ਜਗ੍ਹਾ ਤਾਂ ਕਰੂਸ਼ੀਅਲ ਹੈਗੀ ਕਿ ਇੱਥੇ ਆਪਾਂ ਬੰਦ ਦੇ ਸਭ ਤੋਂ ਨੇੜੇ, ਉਹ ਜਗ੍ਹਾ ਥੋੜੀ ਜਿਹੀ ਬੰਦ ਤੋਂ ਪਰੇ ਹੋ ਜਾਂਦੀ।
ਉਹ ਜਦੋਂ ਜਿੰਨਾ ਰੁੜ ਗਿਆ ਉਹ ਤੇ ਠੀਕ ਆ, ਬਾਕੀ ਬਚਾ ਲਈਏ ਨਾ, ਉਹ ਸੇਫ ਹੋ ਜਾਏ ਸਾਰਾ। ਉਸ ਹਿਸਾਬ ਨਾਲ ਅੱਛੇ ਦਾ ਲਾਓ।
ਲਾ ਨਹੀਂ।
ਇਹ ਇੱਥੇ ਭਾਜੀ ਕਾਫੀ ਚਾਹੀਦਾ ਨਾ ਬੰਦ ਨੇੜੇ।
ਝੋਨੇ ਦੇ ਉੱਥੇ ਤੱਕ ਚੰਗੀ ਆ ਜੀ, ਫਿਰ ਉੱਤੇ ਚੱਲ ਗਿਆ ਸਾਰਾ।
ਹਾਂਜੀ ਸਰ, ਤਾਂ
ਰਾਜੇ, ਥੱਲੇ ਦੇਖ ਕੇ, ਤਾਰਾਂ ਨੇ।
ਕੋਈ ਨਹੀਂ।
ਨੈਕਸਟ ਸਾਹਿਬ ਕਦੋਂ ਦੇ ਲੱਗੇ ਉੱਥੇ?
ਮੈਂ ਸਰ ਪਿਛਲੇ ਹਫ਼ਤੇ ਜੁਆਇਨ ਕੀਤਾ।
ਨਹੀਂ, ਇੱਥੇ ਲੱਗੇ ਹੋਏ
ਇੱਥੇ ਦੋ ਦਿਨ ਹੋ ਗਏ।
ਕੱਲ ਦੇ ਕੱਲ ਦੇ ਪਰਸੋਂ ਦਾ ਲੈ, ਪਰਸੋਂ ਦੇ ਪਰਸੋਂ ਸਵੇਰੇ ਸੱਤ ਵਜੇ ਇੱਥੇ ਮਹਿਕਮਾ ਪਾ ਗਿਆ।
ਸਾਰੇ ਸਾਰੇ ਪਿੰਡ ਵਾਲੇ ਕਹਿ ਰਹੇ ਆ ਵੀ ਐਕਸ਼ਨ ਸਾਹਿਬ ਲੱਗੇ ਹੋਏ ਆ।
ਨਹੀਂ ਜੀ, ਮੇਰੀ ਗੱਲ ਹੋਈ ਐਕਸ਼ਨ ਪਰਸੋਂ ਮੈਂ ਹੀ ਗੱਲ ਕੀਤੀ ਸੀ ਐਕਸ਼ਨ ਸਾਹਿਬ
ਪ੍ਰਸ਼ਾਸਨ ਸੁੱਤਾ ਪਿਆ।
ਹਾਂਜੀ ਹਾਂਜੀ।
ਇੱਕ ਚੈਨਲ ਲੈ ਕੇ
ਜੇਸੀਬੀ ਆ ਜਾਂਦੀ, ਜੇਸੀਬੀ ਆ ਜਾਂਦੀ ਆ।
ਤੇ ਉਹ ਕਹਿੰਦੇ ਇੱਥੇ ਆਉਂਦਾ ਹੀ ਕੋਈ ਨਹੀਂ।
ਕੱਲ ਸਾਰਾ ਦਿਨ ਤਹਿਸੀਲਦਾਰ
ਸਾਹਿਬ ਇੱਥੇ ਨਾ ਚੌਥੇ ਸਾਰਾ ਪ੍ਰਸ਼ਾਸਨ ਇੱਥੇ ਹੀ ਆ।
ਮੁੱਖ ਮੰਤਰੀ ਸਾਹਿਬ ਲੱਗੇ ਹੋਏ ਆ ਅਸੀਂ ਸਾਰੇ ਇੱਥੇ ਜ਼ਿਆਦਾ ਬਿਪਤਾ ਵੀ ਪਹਿਲਾਂ ਜਾਨ ਬਚਾਉਣੀ ਆ, ਉਹ ਲੱਗੇ ਹੋਏ ਆ।
ਸਾਰਾ ਪ੍ਰਸ਼ਾਸਨ ਇੱਥੇ ਆ।
ਸੁਲਤਾਨਪੁਰ ਲੋਧੀ ਲੱਗੇ ਹੋਏ ਆ, ਜਾਨ ਮਾਲ
ਬਚਾਉਣੀ ਆ।
ਹਾਂਜੀ ਹਾਂਜੀ
ਉੱਥੇ ਲੱਗੇ ਪਏ ਆ। ਤੇ ਵਿਰੋਧੀ ਆ ਕੇ ਇੱਥੇ ਫੋਟੋ ਕਰਾ ਕੇ ਕਹਿੰਦੇ ਆ ਜੀ ਇਹਨਾਂ ਦੀ ਸਰਕਾਰ ਕੰਮ ਨਹੀਂ ਕਰ ਰਹੀ, ਪ੍ਰਸ਼ਾਸਨ ਐਸਡੀਐਮ ਸਾਹਿਬ ਖੜੇ ਆ,
ਕੰਮ ਸਰਕਾਰ ਕਰ ਰਹੀ ਹੈ ਜੀ। ਐਸਡੀਐਮ ਸਾਹਿਬ ਸਾਰੇ ਇੱਥੇ ਹੀ ਆ, ਡੀਸੀ ਸਾਹਿਬ ਆ ਰਹੇ ਆ, ਸਾਰੇ ਮਹਿਕਮੇ ਇੱਥੇ ਆ। ਸਾਨੂੰ ਚਾਰ ਦਿਨ ਹੋ ਗਏ ਇੱਥੇ ਬੈਠਿਆਂ ਨੂੰ।
ਬੀਡੀਪੀ
ਸਾਰੇ ਇੱਥੇ ਹੀ, ਵੀਡੀਓ ਵੀ ਇੱਥੇ ਹੀ ਆ, ਸਾਰੇ ਮਹਿਕਮੇ।
ਪੰਧੇਰ ਸਾਹਿਬ।
ਉਹ ਇੱਕ ਰੋਡ ਤੇ ਖੜ ਕੇ ਫੋਟੋ ਪਾ ਕੇ ਚੱਲ ਜਾਂਦੇ ਆ।
ਉਹ ਤਾਂ ਫੋਟੋ ਖਿਚਾਉਣਾ ਹੁੰਦੇ ਬਸ।
ਉਹ ਇੱਥੇ ਬੋਲਣਾ ਸੀ ਉਹਨਾਂ ਨੇ, ਪੀਟੀਸੀ ਇੱਥੇ ਲਿਆਂਦਾ ਸੀ ਸੀ ਮੈਂ ਖੜਾ ਸੀ ਮੂਹਰੇ, ਮੈਂ ਹੀ ਮੁੜ ਗਿਆ ਫਿਰ ਪਿੱਛੇ, ਇਹ ਨਹੀਂ ਖੜਾ, ਇਹ ਨਹੀਂ ਬੋਲਿਆ ਇੱਥੇ
ਫੋਟੋ ਖਿਚਾਉਣਾ ਆਉਂਦੇ ਉਹ ਤਾਂ।
ਉਹ ਅਸਲ ਚ ਅਸਲ ਚ ਉਹ ਸੁਖਬੀਰ ਬਾਦਲ ਦਾ ਹੁਕਮ ਵਜਾਉਂਦੇ ਆ ਵੀ ਭਾਈ ਪਾਰਟੀ ਬਚਾ ਲਓ। ਪਾਰਟੀ ਕਿੱਥੇ ਵੱਜਦੀ ਥੋੜੀ ਇਹ ਚੀਜ਼ਾਂ ਰੁੜ ਗਿਆ ਜਿਹੜਾ ਕਿੱਥੋਂ ਲਿਆਵਾਂਗੇ?
ਇਹ ਕਿੱਥੋਂ ਲਿਆਉਣਾ ਹੁਣ ਆਪਾਂ?
ਹੈਂ? ਜਿਹੜਾ ਬੂਟਾ ਵੱਢਤਾ ਤੁਸੀਂ ਇਹ ਦੁਬਾਰਾ ਖੜਾ ਕਰ ਦੋਗੇ ਇਹਨੂੰ? ਨਾ ਆਪਣੇ ਬੱਚਿਆਂ ਨੂੰ ਵੀ ਲਾਤਾ ਵੀ ਬਚਾਓ ਬਚਾਓ, ਕਿੱਥੋਂ ਬਚ ਜਾਣਗੇ? ਤੇ ਲੋਕਾਂ ਨੂੰ ਡੋਬਣ ਵਾਲੇ ਕਿੱਥੋਂ ਬਚ ਜਾਣਗੇ?
ਮੰਤਰੀ ਦਾ ਸਾਰਾ ਮਹਿਕਮਾ ਆਪਣੇ
ਪਹਿਲਾ ਮੁੱਖ ਮੰਤਰੀ ਹੈ ਜਿਹੜਾ ਕੱਲ ਜਾ ਕੇ ਹੈਲੀਕਾਪਟਰ ਤੋਂ ਛੱਡ ਕੇ ਆਇਆ ਕਿ ਭਾਈ ਲੋਕਾਂ ਨੂੰ ਇਲਾਜ ਪਹੁੰਚਾਓ।
ਹਾਂਜੀ। ਹੈਗਾ, ਉਹ ਤਾਂ ਹੈਗਾ ਹੀ।
ਸਾਰੇ ਮਿਨਿਸਟਰ ਆਪ ਲੱਗੇ ਹੋਏ ਆ, ਰਾਤ ਰਾਤ ਭਰ ਉੱਥੇ ਲੱਗੇ ਸਾਰੇ।
ਚਲੋ ਭਾਜੀ, ਤੁਸੀਂ ਪੰਜਾਬ ਦੇਖਣਾ ਸਾਰਾ, ਸਾਡਾ ਫਰਜ਼ ਅਸੀਂ ਮੌਕੇ ਤੇ
ਨਹੀਂ, ਆਪਣੀ ਸਾਰੀ ਟੀਮ ਲੱਗੀ ਹੈ।
ਸਾਡਾ ਫਰਜ਼ ਬਣਦਾ ਨਾ ਡਿਊਟੀ ਦੇ ਇੱਥੇ।
ਆਪਣੇ ਨਾਗਰਿਕ ਵੀ ਲੱਗੇ ਆ ਸਾਰੇ ਆਪਣੇ ਜਿਹੜੇ ਅਨਾਉਂਸਮੈਂਟ ਨਾਲ ਦੀ ਨਾਲ ਹੋਈ
ਸਾਰੇ
ਸਾਰੇ ਸਾਰਾ ਮਹਿਕਮਾ ਹੀ ਇੱਥੇ।
ਪ੍ਰਦੀਪ ਭਾਈ ਰਾਤ ਬਾਰਾਂ ਇੱਕ ਵਜੇ ਗਏ ਆ।
ਤੁਸੀਂ ਖੜੇ ਸੀ। ਨਾਲ ਹੀ ਮੈਂ ਡੀਸੀ ਸਾਹਿਬ ਨੂੰ ਵੀਡੀਓ ਪਾਈ, ਡੀਸੀ ਸਾਹਿਬ ਨਾਲ ਹੀ ਟੀਮ ਕਹਿੰਦੇ ਲੱਗੀ ਹੋਈ ਆ ਉੱਥੇ, ਪਰਵਾਹ ਨਾ ਕਰੋ।
ਸਾਰੇ ਲੱਗੇ ਆ ਜੀ।
ਐਸਡੀਐਮ ਸਾਹਿਬ ਲੱਗੇ ਹੋਏ ਆ, ਵੀਡੀਓ।
ਜਿਲ ਵੱਡਾ ਪੇੜ ਨਹੀਂ ਹੈਗਾ।
ਬੜਾ।
ਸਾਰੇ ਲੱਗੇ ਹੋਏ ਆ।
ਮੈਡਮ ਨਾਲ ਗੱਲ ਵੀ ਹੋਈ ਸਾਡੀ।
ਖਾਲਸਾ ਜੀ ਸਰਪੰਚ ਸਾਹਿਬ ਸਾਰੀ ਰਾਤ ਗੇੜਾ ਮਾਰਦੇ ਜੀ ਇੱਥੇ।
ਮੈਡਮ ਨਾਲ ਵੀ ਗੱਲ ਹੋਈ ਸਾਡੀ ਦੋ ਤਿੰਨ ਵਾਰ।
ਸਾਹਮਣੇ ਜਿਹੜੀ ਡਿੱਗੀ ਹੁੰਦੇ ਇਹਨਾਂ ਦੇ।
ਮੈਂ ਤਾਂ ਰਾਤ ਨੂੰ ਵੀ ਇੱਥੇ ਆਈਦਾ, ਬਾਰਾਂ ਇੱਕ ਵਜੇ ਗੇੜਾ ਮਾਰ ਕੇ ਜਾਂਦੇ ਪਏ।
ਉੱਥੇ ਕੱਲ ਬਾਜਵਾ ਜੀ ਸੁਲਤਾਨਪੁਰ ਦੀ ਬੱਸ ਲੈ ਕੇ ਆ ਗਏ, ਆਪਸ ਆਪਸ ਵਿੱਚ ਹੀ ਲੜ ਲੁੜ ਪਏ ਉੱਥੇ।
ਉਹ ਤਾਂ ਲੜਨੀ ਆ।
ਪਹਿਲਾਂ ਸੁਖਬੀਰ ਬਾਦਲ ਦੀ ਬੱਸ ਚੱਲ ਪਈ, ਹੁਣ ਉਹਦੀ ਚੱਲਦੀ ਹੈ।
ਅੱਛਾ ਜੀ।
ਇਹ ਵੋਟ ਹੀ ਕਹਿੰਦੇ ਬੜੀ ਵਧੀਆ ਲੈ ਕੇ ਆਇਆ ਜੀ।
ਹਾਂ, ਲੜ ਪਏ ਆਪਸ ਆਪਸ ਵਿੱਚ ਹੀ ਲੜ ਪਏ। ਇਹ ਪਪੂਲਰ ਨਾਲ ਫਰਕ ਪੈਂਦਾ।
ਹਾਂਜੀ, ਉੱਥੇ
ਆਹ ਦੇਖੋ ਕਿੱਦਾਂ ਡਿੱਗ ਰਹੀ ਹੈ।
ਬਹੁਤ ਬਹੁਤ
ਸਾਰੇ ਭਾਰਤ ਡਿੱਗਣ ਲੱਗੀ ਤੇ ਤੇਰੀ ਆ ਆ ਜਾ।
ਪਿੱਛੇ ਹੋ ਜਾ, ਨੈਗੇਟਿਵ ਲੱਗੀ ਆ। ਪਿੱਛੇ ਤਾਰ ਤਾਰ ਪਾ ਦੇ ਇਹਨੂੰ ਬੂਟੇ ਨੂੰ।
ਤਾਰ ਤਾਰ ਪਾਓ ਤਾਰ।
ਪਿੱਛੇ ਉਹਦੇ ਪਾਓ।
ਕਿਹੜਾ ਜਾਂਦੇ ਆ ਜੀ ਆਹ ਦੇਖ ਕੇ।
ਉਧਰ ਦੀ ਜਾਣਾ ਪੈਣਾ ਪਿੱਛੇ ਸਾਰਿਆਂ ਨਾਲੋਂ ਜ਼ਿਆਦਾ ਤਾਂ ਇੱਥੇ ਆ।
ਜ਼ਰੂਰੀ ਜਾਣਾ। ਸਾਰਾ ਕੁਝ ਇੱਥੇ।
ਹੈਲੋ, ਉਹ ਭਾਜੀ ਮਸ਼ੀਨ ਭੇਜੋ ਇੱਕ ਹੋਰ ਯਾਰ।
ਬਹੁਤ ਜ਼ਿਆਦਾ ਜਗ੍ਹਾ ਕਰ ਰਹੀ ਹੈ।
ਉੱਥੇ ਬੋਰੇ ਭਰਾ ਭਰਾ ਕੇ
ਉਹਦਾ ਬੁਰਾ ਵਾਲਾ ਕੰਮ।
ਕੋਈ ਭਾਜੀ ਭੇਜ ਦਿਓ, ਕੋਈ ਦੋ ਸੇਵਾ ਹੋ ਜਾਂਦਾ, ਕੋਈ ਭੇਜੋ ਯਾਰ, ਤੁਸੀਂ ਭੇਜ ਦਿਓ।
ਆਜਾ, ਪਤਾ ਨਹੀਂ ਹੁੰਦਾ।
ਸਾਹਿਬ ਆਇਓ, ਐਸਡੀਐਮ ਸਾਹਿਬ।
ਐਸਡੀਓ ਨੂੰ ਬੁਲਾਓ।
ਠੋਕਰਾਂ ਠੋਕਰਾਂ ਲੱਗ ਜਾਂਦੀ ਚੰਗੀ ਤਰ੍ਹਾਂ ਫਿਰ।
ਠੋਕਰਾਂ ਦਾ ਬਾਅਦ ਚ ਹੀ ਲੱਗਣਾ। ਹੁਣ ਤਾਂ ਲੱਗਣੀ, ਪਾਣੀ ਦਾ ਕੁਝ ਨਹੀਂ ਹੋਣਾ।
ਨਹੀਂ, ਹੁਣ ਤਾਂ ਇਸ ਤਰ੍ਹਾਂ ਜਿਹੜੇ ਜਾਲ ਬਣਾ ਕੇ ਲਾਉਂਦੇ ਆ, ਥੈਲੇ ਪਾ ਕੇ, ਇਕੱਠੇ ਪਾ ਕੇ, ਉਹ ਕੁਛ ਹੋਰ।
ਹਾਂਜੀ ਸਰ। ਸਰ, ਆਪਾਂ ਫੋਰੈਸਟ ਵਾਲੇ ਨਾਲ ਹੀ ਲਾਏ ਹੋਏ ਨੇ ਕਰਨ, ਫੋਰੈਸਟ ਵਾਲੇ ਇੱਥੇ ਮੌਕੇ ਤੇ ਹੀ ਨੇ।
ਮੈਂ ਤਾਂ ਆਖਿਆ ਜੀ, ਮੈਂ ਤਾਂ ਦੱਸਦਾ।
ਉਹਨਾਂ ਨੇ ਕਿਹਾ ਸੀ ਇਹਨਾਂ ਨੂੰ ਵੀ।
ਬਸ ਠੀਕ ਹੈ, ਜਿੰਨਾ ਵੀ ਨੁਕਸਾਨ ਹੁੰਦਾ ਅਸੀਂ ਸਾਰਿਆਂ ਨੂੰ ਨੁਕਸਾਨ ਦੇਵਾਂਗੇ, ਟੈਨਸ਼ਨ ਨਾ ਲਓ।
ਆਪ ਪਟਵਾਰੀ ਸਾਹਿਬ ਕੋਲ ਕਹਿਤਾ ਇਹਨੂੰ ਸਾਰਿਆਂ ਪਟਵਾਰੀ ਸਾਹਿਬ ਆਇਓ ਜਰਾ।
ਪਟਵਾਰੀ ਸਾਹਿਬ। ਆ ਦੇਖ ਲਿਓ ਸਾਰਾ।
ਪਟਵਾਰੀ ਸਾਹਿਬ ਆਇਓ ਜਰਾ।
ਸਪੈਸ਼ਲ ਗਾਵਰੀ ਪਾਉਣੀ ਹੈ ਸਾਥੀ।
ਸਾਰੀ ਚੀਜ਼ਾਂ ਪਾ ਲਿਓ।
ਠੀਕ ਹੈ।
ਮੰਤਰੀ ਸਾਹਿਬ ਦਾ ਹੁਕਮ ਹੈ, ਫੋਰੈਸਟ ਵਾਲਿਆਂ ਨੂੰ ਨਾਲ ਹੀ ਲਾ ਕੇ ਡੇਲੀ ਦੀ ਰਿਪੋਰਟ ਭੇਜਿਆ।
ਡੇਲੀ ਰਿਪੋਰਟ ਭੇਜੋ ਕਿੰਨਾ ਨੁਕਸਾਨ ਹੋ ਰਿਹਾ, ਇੱਕ ਇੱਕ ਬੰਦੇ ਨੂੰ ਨੁਕਸਾਨ ਦੇਣਾ। ਆਪਣੇ ਬਲਾਕ ਪ੍ਰਧਾਨ ਸਾਹਿਬਾਨ ਤੇ ਖਾਲਸਾ ਹੀ ਰਹੋ ਇੱਥੇ ਹੀ ਜ਼ਿਆਦਾ।
ਇੱਥੇ ਹੀ
ਭਾਜੀ ਇੱਥੇ ਰਾਤ ਵੀ ਗਿਆਰਾਂ ਵਜੇ ਸਰਪੰਚ ਸਾਹਿਬ ਕੋਲ ਗਿਆ ਜੀ।
ਇੱਥੇ ਇੱਥੇ ਸਾਰੇ।
ਹਾਂਜੀ, ਮਸ਼ੀਨ ਤੋਂ ਬੋਲਦੀ ਹੈ, ਬੋਲਦੀ।
ਪਹਿਲਾਂ ਹੀ ਮੈਂ ਕਿਹਾ ਸਾਡੇ ਮੰਤਰੀ ਸਾਹਿਬ ਸਾਰਾ ਪੰਜਾਬ ਵੇਖਣਾ, ਇੱਥੇ ਇੱਥੇ ਹਾਜ਼ਰ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।